ਕਲ ਹਮ ਆਵ ਗੁਣ ਪਰ ਏਕ ਗੁਣ ਨਾਖੀ ਅੰਮ੍ਰਿਤ ਚਾਟ ਬਿਖੇ ਬਿਖ ਖਾਈ ਮਾਇਆ ਮੋਹ ਪਰਮ ਪਰ ਭੂਲੇ ਸੁਤਦਾਰਾ ਸੋ ਪ੍ਰੀਤਿ ਲੈ ਇੱਕ ਉਤਮ ਪੰਥ ਸੁਣਿਓ ਗੁਰ ਸੰਗਤ ਖੇਮਲੰਤ ਜਮਤਰਾਸ ਮਿਟਾਈ ਇੱਕ ਅਰਦਾਸ ਬਾਟ ਕੀਰਤ ਗੋਰੇ RAM ਦਾਸ ਰਾਖੋ ਸਰਨਾਈ ਇੱਕ ਅਰਦਾਸ ਬਾਟ ਕੀਰਤ ਕੀ ਗੋਰੇ RAM ਦਾਸ ਰਾਖੋ ਸਰਨਾਈ ਸੋ ਕੋ ਤਲ ਦੂਰ ਸੇ ਰੀ ਹੈ ਤਨ ਸ ਸਹਜ ਸੁਪਾਏ ਦਰਸਨ ਪਰਸੇ ਹੈ ਗੁਰੂ ਕਾ ਜਨਮ ਮਰਨ ਦੁਖ ਹੋਵੈ ਸੋ ਤਖ ਸੰਮਵੀ ਤੂ ਦੇਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾਵੇ ਸਜਣ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ वाहे गुरु साहेब जी सौरठ महला घर पहला ਇਕ ਓਅੰਕਾਰ ਸਤਗੁਰ ਪ੍ਰਸਾਦਿ ਕਿਸ ਹਾਂ ਜਾਚੀ ਕਿਸ ਆਰਾਦੇ ਦਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸੇ ਵੱਡਾ ਬਡੇਰਾ ਸੋ ਸੋ ਖਾਕੂ ਰਲਸੀ ਨਿਰਪਾਵਨ ਰੰਕਾਰ ਭਵਖੰਡਾ ਨਾ ਸਭ ਸੁਖ ਨਵ ਨਿਦ ਦੇਸੀ ਕਿਸ ਹਾਂ ਜਾਚੇ ਕਿਸ ਆਰਾਦੇ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸ ਵੱਡਾ ਵਡੇਰਾ ਸੋ ਸੋਖ ਕੋ ਰਲ ਸੇ ਨੈਰਪਾ ਨਰੰਕਾਰ ਭਵਖੰਡਾਨ ਸਾਵ ਸੁਖ ਨਭ ਨਿਦ ਦੇਸੀ ਹਰ ਜਿਉ ਤੇਰੀ ਦਾਤੀ ਰਾਜਾ ਮਾਨਸ ਬਪੜਾ ਕਿਆ ਸਾ ਲਾਹੀ ਕਿਆ ਤਿਸ ਕਾ ਮੋਹ ਤਾਜਾ ਰਹਾ ਜਨ ਹਰ ਧਿਆਇ ਸਭ ਕਿਸ ਤਿਸ ਕਾ ਤਿਸ ਕੇ ਭੂਖ ਗਵਾਏ ਐਸਾ ਧਨ ਦਿਆ ਸੁਖ ਦਾਤ ਨੇ ਖੋਟਨਾ ਕਬਹੀ ਜਾਏ ਆਨੰਦ ਭਇਆ ਸੁਖ ਸਹਿਜ ਸਮਾਣੇ ਸਤ ਗੁਰ ਮੇਲ ਮਿਲਾਇਂ ਮਨ ਨਾਮ ਜਪ ਨਾਮ ਆਰਾਧ ਆਨੰਦਨ ਨਾਮ ਬਖਾਣੀ ਉਪਦੇਸ਼ ਸੁਣ ਸਾਧ ਸੰਤਨ ਕਾ ਸਭ ਚੂਕੇ ਕਾਣ ਜਮਾਣੀ ਜਿਨ ਕਾ ਕਿਰਪਾਲ ਹੋਆ ਪ੍ਰਭ ਮੇਰਾ ਸੇ ਲਾਗੇ ਗੁਰ ਕੀ ਬਾਣੀ ਕੀਮਤ ਕੌਣ ਕਰੈ ਪ੍ਰਭ ਤੇਰੀ ਤੂੰ ਸਰਬ ਜੀ ਆ ਦਇਆਲਾ ਸਬਕਿਸ਼ ਕੀਤਾ ਤੇਰਾ ਵਰਤੈ ਕਿਆ ਹਮ ਬਾਲ ਗੋਪਾਲਾ ਰਾਖ ਲeo ਨਾਨਕ ਜਨ ਤੁਮਰਾ ਜੋ ਪਿਤਾ ਪੂਤ ਕਿਰਪਾਲਾ ਕੀਮਤ ਕੌਣ ਕਰੇ ਪ੍ਰਭ ਤੇਰੀ ਤੂੰ ਸਰਬ ਜੀ ਆ ਦਿਆਲਾ ਸਭ ਕਿਸ ਕੀਤਾ ਤੇਰਾ ਵਰਤ ਕਿਆ ਹਮ ਬਾਲ ਗੋਪਾਲ ਰਾਖਲੇੋ ਨਾਨਕ ਜਨ ਤੁਮਰਾ ਜੋ ਪਿਤਾ ਪੂਤ ਕਿਰਪਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਸੋਰਠਾ ਮਹੱਲਾ ਪੰਜਵਾ ਘਰ ਪਹਿਲਾ ਤੇ ਤੁਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿਸਾ ਅਨ ਜਾਚੀ ਕਿਸਿਆ ਰਾਦੀ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸਾ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ ਨਿਰਭਉ ਨਿਰੰਕਾਰ ਭਵ ਖੰਡਨ ਸਭ ਸੁਖ ਨਭ ਨਿਧ ਦੇਸੀ